ਗਿਆਨੀ ਬ੍ਰਹਮ ਕਾ ਵੇਤਾ। ਬ੍ਰਹਮ ਬਾਰੇ ਸਾਰੀ ਜਾਣਕਾਰੀ ਰੱਖਦਾ ਹੈ। ਬ੍ਰਹਮ ਗਿਆਨੀ ਏਕ ਸੰਗ ਹੇਤਾ। ਹੇਤਾ ਹੁੰਦਾ ਜੀ ਪਿਆਰ, ਪ੍ਰੇਮ, ਪਿਆਰ। ਬੜਾ ਪਿਆਰ ਕਰਦਾ ਇੱਕ ਨਾਲ, ਵਾਹਿਗੁਰੂ ਜੀ ਨਾਲ ਬੜਾ ਪਿਆਰ ਕਰਦਾ ਹੈ, ਸਿਰਫ ਇੱਕ ਨੂੰ ਹੀ ਜਾਣਦਾ ਹੈ। ਹੁਣ ਜਿਵੇਂ ਪਤਨੀ ਆਪਣੇ ਪਤੀ ਬਾਰੇ ਜਾਣਦੀ ਹੈ, ਪਤੀ ਆਪਣੀ ਪਤਨੀ ਬਾਰੇ ਜਾਣਦਾ ਹੈ, ਕਿਸੇ ਦਾ ਆਪਣੇ ਬੱਚੇ ਨਾਲ ਬੜਾ ਪ੍ਰੇਮ ਪਿਆਰ ਹੁੰਦਾ ਹੈ, ਪਿਓ ਆਪਣੇ ਬੱਚੇ ਬਾਰੇ ਬਹੁਤ ਕੁਝ ਜਾਣਦਾ ਹੈ, ਬੱਚਾ ਆਪਣੇ ਪਿਓ ਬਾਰੇ ਬਹੁਤ ਕੁਝ ਜਾਣਦਾ ਹੈ। ਹੋ ਸਕਦਾ ਉਹ ਆਪਣੇ ਬਾਰੇ ਕੁਝ ਵੀ ਨਾ ਜਾਣਦੇ ਹੋਣ। ਉਹ ਪਰਮਾਤਮਾ ਬਾਰੇ ਜਾਣਦਾ ਹੈ, ਪਰਮਾਤਮਾ ਉਹਦੇ ਬਾਰੇ ਜਾਣਦਾ ਹੈ। ਜਿਵੇਂ ਉੱਤੇ ਆਪ ਜੀ ਨੇ ਦਰਸ਼ਨ ਕੀਤੇ, ਬ੍ਰਹਮ ਗਿਆਨੀ ਬ੍ਰਹਮ ਕਾ ਵੇਤਾ, ਉਹ ਵੀ ਜਾਣਕਾਰੀ ਰੱਖਦਾ ਬ੍ਰਹਮ ਬਾਰੇ। ਫਿਰ ਜਿਹੜਾ ਇੱਕ ਹੈ, ਜਿਵੇਂ ਯਾਦਾਂ ਕਰਕੇ ਕੋਈ ਰਿਸ਼ਤਾ ਸਾਡੇ ਨਾਲ ਵਸਦਾ ਹੈ, ਅਸੀਂ ਬਾਰ-ਬਾਰ ਯਾਦ ਕਰਦੇ ਹਾਂ, ਫਿਰ ਸੱਚ ਜਾਣਿਓ ਜੋ ਇੱਕ ਹੈ ਪਰਮਾਤਮਾ ਹੈ, ਉਹਦੇ ਵੀ ਅੰਗ ਸੰਗ ਸਦਾ ਰਹਿੰਦਾ, ਉਹਦੇ ਤੇ ਪਹਿਰਾ ਹੈ ਪੂਰਾ ਜੀ। ਸਾਰੇ ਜੀਵਾਂ ਤੇ ਪਹਿਰਾ ਤੇ ਹੈ, ਪਰਮਾਤਮਾ ਵਸਦਾ ਵੀ ਸਭ ਵਿੱਚ ਹੈ, ਪਰ ਇਹ ਵੀ ਸੱਚ ਹੈ, ਸਭ ਜੀ ਤੇਰੇ ਦਿਆਲਾ, ਉਹ ਤੋਂ ਬਾਅਦ ਕਹਿ ਦਿੱਤਾ ਆਪਣੇ ਭਗਤ ਕਰੈ ਪ੍ਰਤਪਾਲਾ। ਉਹਨਾਂ ਦੇ ਅੰਗ ਸੰਗ ਹੈ। ਜਿੱਥੇ ਵਿਸ਼ੇ ਵਿਕਾਰ ਨੇ, ਜਿੱਥੇ ਨਿੰਦਿਆ ਚੁਗਲੀ ਹੈ ਭਾਈ, ਜਿੱਥੇ ਹੋਰ ਕੇਵਲ ਦੁਨੀਆ ਵਿੱਚ ਹੀ ਖਚਤ ਰਹਿ ਜਾਣਾ, ਉੱਥੇ ਪਰਮਾਤਮਾ ਕਿੱਥੇ ਹੈ? ਇਹ ਤਾਂ ਕਵਾਂਗੇ ਨਾ ਆਪਾਂ ਵੀ ਠੀਕ ਹੈ ਜੀ, ਸਭ ਜੀ ਤੇਰੇ ਦਿਆਲਾ, ਉਹ ਤੇ ਹੈ ਹੀ, ਆਪਾਂ ਸਭ ਬੱਚੇ ਹਾਂ। ਪਰ ਜਿਹੜਾ ਉਹਨੂੰ ਦਿਲੋਂ ਪਿਆਰ ਕਰਦਾ ਹੈ, ਅੰਦਰੋਂ ਪਿਆਰ ਕਰਦਾ ਹੈ, ਅੰਦਰੋਂ ਸ਼ਬਦ ਨਾਲ ਪ੍ਰੀਤੀ ਕਰਦਾ ਹੈ, ਤੇ ਸੱਚ ਜਾਣਿਓ, ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਰਾਖਾ ਇਕ ਹਮਾਰਾ ਸੁਆਮੀ ਸਗਲ ਘਟਾਂ ਕਾ ਅੰਤਰਜਾਮੀ। ਫਿਰ ਉਹਦੇ ਅੰਗ ਸੰਗ ਸਦਾ ਰਹਿੰਦਾ ਹੈ ਜੀ ਆਪਣੇ ਬ੍ਰਹਮ ਗਿਆਨੀ ਦੇ। ਬ੍ਰਹਮ ਗਿਆਨੀ ਕਾ ਹੋਏ ਅਚਿੰਤ। ਹੁਣ ਦੁਨੀਆ ਵੇਖੋ ਤੁਸੀਂ ਜੀ, ਗੁਰਬਾਣੀ ਕਹਿੰਦੀ ਹੈ ਚਿੰਤਤ ਹੀ ਦਿਸੈ ਸਭ ਕੋਇ, ਚਿੰਤਤ ਹੀ ਦਿਸੈ ਸਭ ਕੋਇ, ਚਿੰਤਤ। ਦੁਨੀਆ ਚਿੰਤਾ ਵਿੱਚ ਹੈ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਚਿੰਤਾ ਵਿੱਚ ਹੈ, ਰਾਤ ਨੂੰ ਚਿੰਤਾ ਵਿੱਚ ਹੈ। ਕਿਸੇ ਤਰ੍ਹਾਂ ਦੀ ਚਿੰਤਾ ਹੋ ਸਕਦੀ ਹੈ।
ਮਾਇਆ, ਪੈਸੇ, ਟਕੇ ਦੀ ਚਿੰਤਾ ਹੋ ਸਕਦੀ ਹੈ, ਪਰਿਵਾਰ ਦੀ ਚਿੰਤਾ ਹੋ ਸਕਦੀ ਹੈ। ਜਦੋਂ ਸੰਗਤ ਕਰਾਂਗੇ, ਪਾਵਨ ਬਚਨਾਂ ਨਾਲ ਜੁੜਾਂਗੇ, ਤਾਂ ਪਾਤਸ਼ਾਹ ਕਹਿਣਗੇ, ਭਾਈ ਨਾਨਕ, ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇਇ। ਕਿਤੇ ਕਿਤੇ ਦੱਸਣਗੇ, ਤੂੰ ਕਾਹੇ ਡੋਲੈ ਪ੍ਰਾਣੀਆ, ਤੁਧ ਰਾਖੈਗਾ ਸਿਰਜਣਹਾਰ। ਪਰ ਜੋ ਬ੍ਰਹਮ ਗਿਆਨੀ ਹੈ, ਬ੍ਰਹਮ ਗਿਆਨੀ ਕਾ ਹੋਏ ਅਚਿੰਤ, ਅਚਿੰਤ ਬੇਫਿਕਰਾ। ਕਿਉਂਕਿ ਉਹਦੀ ਤੇ ਪਰਮਾਤਮਾ ਦੀ ਮਰਜ਼ੀ ਵੱਖਰੀ ਵੱਖਰੀ ਨਹੀਂ, ਉਹਦੀ ਤੇ ਪਰਮਾਤਮਾ ਦੀ ਮਰਜ਼ੀ ਇੱਕ ਹੈ। ਬਸ ਰਜ਼ਾ ਨੂੰ ਮਾਣਦਾ, ਉਹਦੀ ਰਜ਼ਾ ਨੂੰ ਪੂਰਾ ਮਾਣਦਾ, ਜਦੋਂ ਤੱਕ ਜੀਵਨ ਹੈ ਰਜ਼ਾ ਨੂੰ ਮਾਣਦਾ। ਸਾਡੀਆਂ ਗੱਲਾਂ, ਉਹ ਇਹ ਚੰਗਾ ਨਹੀਂ ਹੋਇਆ, ਇਹ ਤੇ ਰੱਬ ਨੇ ਚੰਗਾ ਨਹੀਂ ਕੀਤਾ, ਲੈ ਇਹ ਰੱਬ ਨੇ ਪਤਾ ਨਹੀਂ ਕੀ ਕਰਤਾ, ਇਹ ਪਤਾ ਨਹੀਂ ਕੀ ਕਰਤਾ ਰੱਬ ਨੇ, ਸਾਡੀਆਂ ਗੱਲਾਂ। ਪਰ ਬ੍ਰਹਮ ਗਿਆਨੀ ਪਰਮਾਤਮਾ ਦੇ ਪਿਆਰਿਆਂ ਦੀ ਮਰਜ਼ੀ ਭਾਈ ਵੱਖਰੀ ਨਹੀਂ, ਉਹਨਾਂ ਦੀ ਤੇ ਪਰਮਾਤਮਾ ਦੀ ਮਰਜ਼ੀ ਇੱਕ ਹੈ, ਬਸ ਰਜ਼ਾ ਨੂੰ ਮਾਣਦਾ, ਚਿੰਤਾ ਨਹੀਂ, ਅਚਿੰਤ ਹੈ, ਸਟ੍ਰੈਸ ਨਹੀਂ ਕਿਸੇ ਤਰ੍ਹਾਂ ਦੀ। ਭਾਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਮਾੜੇ ਪ੍ਰਭਾਵ ਦਾ ਗੰਦਾ ਬਲੱਡ ਨਹੀਂ ਅੰਦਰ, ਸੱਚ ਜਾਣਿਓ। ਬ੍ਰਹਮ ਗਿਆਨੀ ਕਾ ਹੋਏ ਅਚਿੰਤ, ਬੇਫਿਕਰ ਹੈ। ਬ੍ਰਹਮ ਗਿਆਨੀ ਕਾ ਨਿਰਮਲ ਮੰਤ। ਮੰਤ ਸਲਾਹ ਹੁੰਦਾ ਜੀ, ਮੰਤਰ ਸਲਾਹ, ਉਪਦੇਸ਼। ਉਹਦਾ ਜਿਹੜਾ ਉਪਦੇਸ਼ ਹੈ ਨਾ, ਗੁਰੂ ਤੋਂ ਮੱਤ ਲੈ ਕੇ ਸੱਚੀ ਸਿੱਖਿਆ, ਪਰਮਾਤਮਾ ਨਾਲ ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾ ਕਰਦੇ ਨੇ, ਤਾਂ ਉਹਦਾ ਵੀ ਉਪਦੇਸ਼ ਸੁਣ ਕੇ ਨਾ, ਜਿਹਨੂੰ ਵੀ ਉਪਦੇਸ਼ ਸੁਣਾਉਂਦਾ, ਉਹਨੂੰ ਪਵਿੱਤਰ ਕਰ ਦਿੰਦਾ, ਪੁੱਠੇ ਪਾਸੇ ਨਹੀਂ ਲਾਉਂਦਾ ਜੀ। ਮੈਨੂੰ ਮੁਆਫ ਕਰਨਾ, ਪੁੱਠੇ ਪਾਸੇ ਲਾਉਂਦੇ ਨੇ ਕਈ ਆਪਣੇ ਸ਼ਰਧਾਲੂਆਂ ਨੂੰ। ਜੋ ਬ੍ਰਹਮ ਗਿਆਨੀ, ਉਹ ਕਿਸੇ ਨੂੰ ਪੁੱਠੇ ਪਾਸੇ ਨਹੀਂ ਲਾਉਂਦਾ, ਪੁੱਠੇ ਬੰਨੇ ਨਹੀਂ ਤੋਰਦਾ। ਉਹਦਾ ਉਪਦੇਸ਼ ਸੁਣ ਕੇ ਤੇ ਭਾਈ ਸਭ ਪਵਿੱਤਰ ਹੋ ਜਾਂਦੇ ਨੇ, ਸਭ ਤਰ ਜਾਂਦੇ ਨੇ। ਬ੍ਰਹਮ ਗਿਆਨੀ ਕਾ ਹੋਏ ਅਚਿੰਤ, ਬ੍ਰਹਮ ਗਿਆਨੀ ਕਾ ਨਿਰਮਲ ਮੰਤ। ਹੁਣ ਜਿਹੜੇ ਪੁੱਠੇ ਪਾਸੇ ਤੁਰਦੇ ਨੇ, ਆਪਣਾ ਹੱਠ ਕਰਨ, ਕੁਝ ਵੀ ਕਰਨ, ਮਹਾਰਾਜ ਕਹਿੰਦੇ ਨਹੀਂ। ਬ੍ਰਹਮ ਗਿਆਨੀ ਜਿਸ ਕਰੈ ਪ੍ਰਭ ਆਪ, ਆਪਣੇ ਹੱਠ ਨਾਲ ਜਿਹੜੀ ਅਵਸਥਾ ਹੈ ਨਾ ਬ੍ਰਹਮ ਗਿਆਨ ਦੀ, ਇਹ ਪ੍ਰਾਪਤ ਨਹੀਂ ਹੋਇਆ ਕਰਦੀ। ਇਹ ਤੇ ਬਖਸ਼ਿਸ਼ ਦੇ ਪੈਂਡੇ ਨੇ, ਕਈ ਵਾਰ ਬੇਨਤੀ ਕਰੀਦੀ ਹੈ। ਇਹ ਤੇ ਕਿਰਪਾ ਕਰੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ ਭਾਈ, ਫਿਰ ਇਹ ਅਵਸਥਾ ਪ੍ਰਾਪਤ ਹੁੰਦੀ ਹੈ। ਉਹੀ ਬ੍ਰਹਮ ਗਿਆਨੀ ਬਣ ਸਕਦਾ ਹੈ ਜਿਸ ਨੂੰ ਆਪ ਕਿਰਪਾ ਕਰਕੇ ਵਾਹਿਗੁਰੂ ਜੀ ਬਣਾਏ, ਪਰਮਾਤਮਾ ਬਣਾਏ, ਆਪਣੇ ਹੱਠ ਨਾਲ ਨਹੀਂ। ਬ੍ਰਹਮ ਗਿਆਨੀ ਜਿਸ ਕਰੈ ਪ੍ਰਭ ਆਪ, ਬ੍ਰਹਮ ਗਿਆਨੀ ਕਾ ਬੜ ਪ੍ਰਤਾਪ। ਬੜਾ ਤੇਜ ਪ੍ਰਤਾਪ ਹੈ ਜੀ ਬ੍ਰਹਮ ਗਿਆਨੀ ਦਾ।
ਉਹਦੇ ਨੇਤਰਾਂ ਵਿੱਚ ਪ੍ਰੇਮ ਹੈ, ਸ਼ਬਦ ਹੈ, ਕੇਵਲ ਗੁਰਬਾਣੀ ਹੈ। ਇੱਕ ਬੋਲਿਆ ਬੋਲ ਹੀ ਜੀਵਨ ਬਦਲ ਕੇ ਰੱਖ ਦਿੰਦਾ ਹੈ। ਨਜ਼ਰ 'ਚ ਪ੍ਰੇਮ ਡੁੱਲਦਾ ਹੈ, ਪ੍ਰੇਮ ਬੜੀ ਵੱਡੀ ਮਹਿਮਾ ਹੈ ਜੀ ਬ੍ਰਹਮ ਗਿਆਨੀ ਦੀ। ਤੇ ਛੁਪਿਆ ਛੁਪਿਆ ਰਹਿੰਦਾ, ਪ੍ਰਗਟ ਵੀ ਨਹੀਂ। ਬ੍ਰਹਮ ਗਿਆਨੀ ਕਾ ਵਡ ਪ੍ਰਤਾਪ, ਕੀਤਾ ਲੋੜੈ ਸੋ ਕਰੈ, ਤੁਝ ਬਿਨ ਕਛ ਨਾਹਿ, ਪ੍ਰਤਾਪ ਤੁਮਾਰਾ ਦੇਖ ਕੈ, ਜਮ ਦੂਤ ਛੱਡ ਜਾਹੇ। ਬ੍ਰਹਮ ਗਿਆਨੀ ਕਾ ਵਡ ਪ੍ਰਤਾਪ, ਬ੍ਰਹਮ ਗਿਆਨੀ ਕਾ ਦਰਸ ਵਡਭਾਗੀ ਪਾਈਐ। ਹੁਣ ਜੀ ਇੱਥੇ ਦਰਸ਼ਨ ਦੀ ਗੱਲ ਹੋ ਰਹੀ ਹੈ, ਉਹਦਾ ਦਰਸ਼ਨ ਵੀ ਵੱਡੇ ਭਾਗਾਂ ਨਾਲ ਹੁੰਦਾ ਹੈ। ਹੁਣ ਇਸ ਕਰਕੇ ਇਹਨੂੰ ਵਡਭਾਗੀ ਪੜ੍ਹਨਾ ਹੈ। ਵੱਡੇ ਭਾਗਾਂ ਕਰਕੇ ਇਹਨੂੰ ਪੜ੍ਹਾਂਗੇ ਵਡਭਾਗੀ। ਜਿੱਥੇ ਵੱਡੇ ਭਾਗਾਂ ਨਾਲ, ਉੱਥੇ ਵਡਭਾਗੀ ਪੜ੍ਹਾਂਗੇ ਕੇਵਲ। ਇਹ ਥੋੜ੍ਹਾ ਨਾਸਕਾ ਉਚਾਰਨ ਕਰਨਾ ਹੈ, ਬ੍ਰਹਮ ਗਿਆਨੀ ਕਾ ਦਰਸ ਵਡਭਾਗੀ ਪਾਈਐ, ਇਸ ਢੰਗ ਨਾਲ ਉਚਾਰਨ ਕਰਨਾ ਹੈ ਜੀ। ਇਸੇ ਕਰਕੇ ਬੇਨਤੀ ਕਰੀਦੀ ਆ, ਕਾਪੀ ਪੈਨ ਲੈ ਕੇ ਆਇਆ ਕਰੋ, ਛੋਟੀ ਡਾਇਰੀ, ਕਾਪੀ ਪੈਨ। ਇਹ ਗੱਲਾਂ ਬਹੁਤ ਜ਼ਰੂਰੀ ਨੇ ਸਾਨੂੰ ਸਿੱਖਣ ਵਾਸਤੇ, ਫਿਰ ਭੁੱਲ ਜਾਂਦਾ ਹੈ। ਅਜਿਹੇ ਪਿਆਰੇ ਬ੍ਰਹਮ ਗਿਆਨੀ ਦਾ ਦਰਸ਼ਨ ਵੀ ਵੱਡੇ ਭਾਗਾਂ ਕਰਕੇ ਹੀ ਮਿਲਦਾ ਹੈ ਜੀ। ਕਿਉਂਕਿ ਜੇ ਇਹੋ ਜਿਹਾ ਬੰਦਾ ਮਿਲ ਜਾਵੇ ਨਾ, ਮਹਾਰਾਜ ਪਤਾ ਕੀ ਕਹਿੰਦੇ ਨੇ? ਬ੍ਰਹਮ ਗਿਆਨੀ ਕੋ ਬਲ ਬਲ ਜਾਈਐ। ਦੇਖੋ ਜੀ, ਨਿਮਰਤਾ ਦੇ ਪੁੰਜ, ਮਹਿਲਾ ਪੰਜਵਾਂ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਸਦਾ ਸਦਾ ਬਲਿਹਾਰ ਜਾਈਏ ਭਾਈ ਐਸੇ ਬੰਦੇ ਤੋਂ, ਐਸੇ ਬ੍ਰਹਮ ਗਿਆਨੀ ਤੋਂ ਬਲਿਹਾਰ ਜਾਈਏ, ਜਿਹੜਾ ਪਰਮਾਤਮਾ ਵਿੱਚ ਅਭੇਦ ਹੋ ਗਿਆ, ਜਿਹੜਾ ਸ਼ਬਦ ਵਿੱਚ ਅਭੇਦ ਹੋ ਗਿਆ। ਇਸੇ ਕਰਕੇ ਬ੍ਰਹਮ ਗਿਆਨੀ ਕੋ ਖੋਜੈ ਮਹੇਸ਼ਰ, ਇਹਨੂੰ ਖੋਜੈ, ਕਿਉਂਕਿ ਮਹੇਸ਼ਰ ਮਹਾਦੇਵ ਸ਼ਿਵ ਜੀ ਦੀ ਗੱਲ ਹੋ ਰਹੀ, ਇੱਥੇ ਦੇਵਤਿਆਂ ਦੀ ਗੱਲ ਹੈ ਜੀ। ਹੁਣ ਬ੍ਰਹਮ ਗਿਆਨੀ ਨੂੰ ਤੇ ਲੱਭਦੇ ਫਿਰਦੇ ਨੇ ਵੱਡੇ ਵੱਡੇ ਦੇਵਤੇ ਵੀ, ਬ੍ਰਹਮ ਗਿਆਨੀ ਨੂੰ ਲੱਭਦੇ ਫਿਰਦੇ, ਕਿਉਂਕਿ ਸਾਨੂੰ ਵੀ ਆਪਣੇ ਵਰਗਾ ਪ੍ਰੇਮ ਬਖਸ਼ ਦਵੇ, ਸਾਡੇ ਤੇ ਵੀ ਕਿਰਪਾ ਕਰ ਦਵੇ, ਆਵਾਗੌਣ ਦੇ ਚੱਕਰ ਤੋਂ ਬਚਾ ਲਵੇ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ। ਇਸੇ ਕਰਕੇ ਪੜ੍ਹਾਂਗੇ, ਬ੍ਰਹਮ ਗਿਆਨੀ ਕਉ ਖੋਜੈ ਮਹੇਸ਼ਰ। ਇਹਨੂੰ ਖੋਜੈ ਨਹੀਂ, ਖੋਜੈ। ਵੱਡੇ ਵੱਡੇ ਦੇਵਤੇ ਵੀ ਲੱਭਦੇ ਨੇ ਬ੍ਰਹਮ ਗਿਆਨੀ ਨੂੰ ਤੇ। ਬ੍ਰਹਮ ਗਿਆਨੀ ਕਉ ਖੋਜੈ ਮਹੇਸ਼ਰ, ਨਾਨਕ, ਥੋੜ੍ਹੀ ਯਮਕ ਦੇ ਕੇ, ਰੁਕ ਕੇ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਇੰਨੇ ਗੁਣ ਨੇ, ਇੰਨੇ ਗੁਣ ਨੇ, ਪਰਮਾਤਮਾ ਦਾ ਹੀ ਰੂਪ ਹੈ। ਇਸੇ ਕਰਕੇ ਮਹਿਲਾ ਪੰਜਵਾਂ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਬ੍ਰਹਮ ਗਿਆਨੀ ਭਾਈ ਪਰਮੇਸ਼ਰ ਦਾ ਹੀ ਰੂਪ ਹੈ। ਹਰ ਕਾ ਸੇਵਕ ਸੋ ਹਰ ਜੇਹਾ, ਹਰ ਕਾ ਸੇਵਕ ਸੋ ਹਰ ਜੇਹਾ।
ਭੇਦ ਨਾ ਜਾਣੋ ਮਾਨਸ ਦੇਹਾ, ਭੇਦ ਨਾ ਜਾਣੋ ਮਾਨਸ ਦੇਹਾ। ਕਹਿੰਦੇ ਸਰੀਰ ਵੇਖ ਕੇ ਪਰਮਾਤਮਾ ਤੇ ਉਸ ਵਿੱਚ ਫਰਕ ਨਾ ਕਿਤੇ ਸਮਝ ਲਿਓ। ਭੇਦ ਨਾ ਜਾਣੋ ਮਾਨਸ ਦੇਹਾ, ਫਰਕ ਨਾ ਸਮਝ ਲਿਓ। ਕਿਉਂਕਿ ਜਿਉ ਜਲ ਤਰੰਗ ਉਠੈ ਬਹੁ ਭਾਤੀ, ਫਿਰ ਸਲਲੈ ਸਲਲ ਸਮਾਏਂਦਾ, ਫਿਰ ਸਲਲੈ ਸਲਲ ਸਮਾਏਂਦਾ। ਦੇਖੋ, ਵੱਡੀਆਂ ਵੱਡੀਆਂ ਲਹਿਰਾਂ ਉੱਠਦੀਆਂ ਨੇ। ਫਿਰ ਸਲਲੈ ਸਲਲ ਸਮਾਏਂਦਾ, ਵੱਡੀਆਂ ਵੱਡੀਆਂ ਲਹਿਰਾਂ ਉੱਠ ਕੇ ਫੇਰ ਕੀ ਹੁੰਦਾ ਹੈ ਜੀ? ਫੇਰ ਪਾਣੀ ਵਿੱਚ ਸਮਾ ਜਾਂਦੀਆਂ ਨੇ। ਐਡੀ ਉਚਾਂ ਛੱਲ ਜਾਂਦੀ ਹੈ, ਉਚਾਂ ਦੇਖੋ, ਫੇਰ ਪਾਣੀ ਵਿੱਚ ਸਮਾ ਜਾਂਦੀ ਹੈ। ਸਿਮਰਨ ਕਰਨ ਵਾਲਾ ਬ੍ਰਹਮ ਗਿਆਨੀ ਭਾਈ ਇਉਂ ਹੀ ਹੈ। ਭੇਦ ਨਾ ਜਾਣੋ ਮਾਨਸ ਦੇਹਾ, ਮਤਾਂ ਸਮਝ ਲਿਓ ਕਿਤੇ ਸਰੀਰ ਹੈ ਉਹਦਾ, ਉਹ ਪਰਮਾਤਮਾ ਵਰਗਾ ਹੀ ਆ, ਫਰਕ ਨਾ ਸਮਝੀਏ। ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ, ਬ੍ਰਹਮ ਗਿਆਨੀ ਪਰਮੇਸ਼ਰ ਦਾ ਹੀ ਰੂਪ ਹੁੰਦਾ ਹੈ ਜੀ, ਮਹਾਰਾਜ ਕਹਿੰਦੇ। ਜਿਨ੍ਹਾਂ ਨਾ ਵਿਸਰੈ ਨਾਮ, ਜਿਨ੍ਹਾਂ ਨਾ ਵਿਸਰੈ ਨਾਮ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ। ਭੇਦ ਨਾ ਜਾਣੋ ਮੂਲ ਸਾਈਂ ਜਿਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਜਪੋ ਜੀ, ਭੇਦ ਨਾ। ਗੁਰੂ ਗੋਬਿੰਦ ਸਿੰਘ ਸਾਹਿਬ ਪਤਾ ਕੀ ਕਹਿੰਦੇ ਆ? ਹਰ ਹਰ ਜਨ ਦੁਈ ਏਕ ਹੈ, ਹਰ ਹਰ ਜਨ ਦੁਈ ਏਕ ਹੈ। ਹਰ ਹਰ ਜਨ ਦੁਈ ਏਕ ਹੈ, ਹਰ ਹਰ ਜਨ ਦੁਈ ਏਕ ਹੈ।
ਬਿਬ ਵਿਚਾਰ ਕਿਛ ਨਾਹਿ, ਬਿਬ ਵਿਚਾਰ ਕਿਛ ਨਾਹਿ। ਜਲ ਤੇ ਉਪਜਤ ਰੰਗ ਜਿਉ, ਜਲ ਤੇ ਉਪਜਤ ਰੰਗ ਜਿਉ। ਵਾਹਿਗੁਰੂ, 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 ਵਾਹਿਗੁਰੂ। ਜਲ ਹੀ ਵਿਖੈ ਸਮਾਹਿ, ਜਲ ਹੀ ਵਿਖੈ ਸਮਾਹਿ। ਕਹਿੰਦੇ ਬਸ ਭਾਈ, ਸੇਮ ਇਸੇ ਤਰ੍ਹਾਂ ਸਿਮਰਨ ਕਰਨ ਵਾਲਾ ਬ੍ਰਹਮ ਗਿਆਨੀ ਹੈ ਜੋ, ਉਹ ਇਸੇ ਤਰ੍ਹਾਂ ਹੀ ਹੈ। ਜਿਵੇਂ ਪਾਣੀ ਦੀ ਛੱਲਾਂ ਵੱਡੀਆਂ ਵੱਡੀਆਂ ਪਾਣੀ ਵਿੱਚ ਸਮਾ ਜਾਂਦੀਆਂ ਨੇ, ਉਹ ਵੀ ਸਿਮਰਨ ਵਿੱਚ, ਪਰਮਾਤਮਾ ਦੇ ਨਾਮ ਵਿੱਚ ਸਮਾ ਜਾਂਦਾ ਹੈ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਬ੍ਰਹਮ ਗਿਆਨੀ ਕਉ ਖੋਜੈ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ।